ਕੀ ਹੈ ਕਿ ਅ, ਅੱਜ ਤੁਸੀਂ ਕਿੱਥੇ ਆਏ ਹੋ?
ਪੰਦਰਾਂ ਅਗਸਤ ਦੇਖਣਾ ਹੈ।
ਹਾਂ, ਕੀ ਲੱਭ ਰਹੇ ਸੀ?
ਕੁਰਸੀ ਲੱਭਦੇ ਸੀ, ਮੈਂ ਦੇਖਦੇ ਸੀ।
ਅੱਛਾ, ਤੇ ਮਿਲੀ ਨਹੀਂ ਕੁਰਸੀ ਫਿਰ?
ਹਾਂਜੀ, ਮਿ- ਮਿਲੀ ਨਹੀਂ।
ਦੇਖਣ ਆਉਂਦੇ ਸਕੂਲਾਂ ਦੇ ਤੇ ਫਿਰ ਗਰਮੀ ਹੁੰਦੀ ਬੜੀ, ਇਸ ਕਰਕੇ ਫਿਰ ਮੁਸ਼ਕਲ ਆਉਂਦੀ ਹੈ। ਪਸੀਨੇ ਵੇਖੋ ਬੱਚੇ ਭਿੱਜੇ ਫਿਰਦੇ, ਪੂੰਝਦੇ ਆ, ਰੁਮਾਲ ਨਾਲ ਪੂੰਝ ਲਈਦਾ। ਹਾਂਜੀ, ਉਹ ਲੱਗ ਜਾਂਦੇ, ਇੱਕ ਇੱਕ ਲੱਗ ਜਾਂਦੇ, ਇੰਨਾ ਹੀ ਵੱਧ ਹੁੰਦਾ ਜੀ।
ਇੰਨਾ ਵਾਧੂ
ਹਾਂਜੀ।
ਦਿੱਕਤ ਆਈ ਹੈ, ਪਰੇਸ਼ਾਨੀ ਫਿਰ ਇੱਥੇ?
ਦਿੱਕਤ ਤਾਂ ਆਈ ਹੈ।
ਅੱਛ-
ਜਿੱਥੇ ਵੀ ਕੋਈ ਕਮੀ ਰਹੀ ਹੈ, ਅਸੀਂ ਉਹਨੂੰ ਦੇਖ ਲਾਂਗੇ, ਅੱਗੇ ਤੋਂ ਉਹ ਕਮੀ ਨਹੀਂ ਰਹਿਣ ਦਿਆਂਗੇ। ਜਿੱਥੇ ਦੇ ਜਿੱਥੇ ਤੇ ਵੀ ਕੋਈ ਪ੍ਰੋਬਲਮ ਹੈ, ਉਹ ਮੈਂ ਹੁਣੇ ਜਿਹੜੇ ਪ੍ਰਬੰਧਕ ਨੇ ਉਹਨਾਂ ਨਾਲ ਗੱਲਬਾਤ ਕਰ ਲਾਂਗਾ, ਤਾਂ ਅੱਗੇ ਤੋਂ ਜਿਹੜੀ ਹੈ ਕੋਈ ਸਮੱਸਿਆ ਨਹੀਂ ਆਏਗੀ।
ਕੀ ਹੈ ਕਿ ਅ, ਅੱਜ ਤੁਸੀਂ ਕਿੱਥੇ ਆਏ ਹੋ?
ਪੰਦਰਾਂ ਅਗਸਤ ਦੇਖਣਾ ਹੈ।
ਇੰਤਜ਼ਾਮ ਕਿਵੇਂ ਹੈ ਜਿਹੜਾ ਤੁਹਾਡੇ ਕੋਈ ਇੱਥੇ ਹੈ ਵੱਖਰਾ?
ਹੈਗਾ ਰਿਸਕ ਹੈਗੀ, ਰਿਸਕ ਹੈਗੀ।
ਅੱਛਾ, ਰਿਕਸ਼ਾ ਨਹੀਂ ਨਹੀਂ ਇੱਥੇ ਬੈਠਣ ਵਾਸਤੇ ਇੰਤਜ਼ਾਮ ਤੁਹਾਡਾ ਕੋਈ ਵੱਖਰਾ ਕੀਤਾ ਹੈ? ਤੁਸੀਂ ਕੁਰਸੀ ਲੱਭੀ ਜਾਂਦੇ ਸੀ?
ਹਾਂਜੀ, ਕੁਰਸੀ ਲੱਭਦੇ ਸੀ, ਮੈਂ ਦੇਖਦੇ ਸੀ।
ਹਾਂ, ਕੀ ਲੱਭ ਰਹੇ ਸੀ? ਅੱਛਾ, ਤੇ ਮਿਲੀ ਨਹੀਂ ਕੁਰਸੀ ਫਿਰ?
ਹਾਂਜੀ, ਮਿ- ਮਿਲੀ ਨਹੀਂ।
ਅੱਛਾ, ਨਹੀਂ ਤੇ ਪ੍ਰੋਗਰਾਮ ਹੋ ਰਿਹਾ ਵੱਖਰਾ ਤੁਹਾਡੇ ਵਾਸਤੇ ਜਿਹੜਾ ਹੈਗਾ, ਤੁਹਾਡੇ ਵਰਗੇ ਜਿਹੜੇ ਲੋਕ ਆ ਉਹਨਾਂ ਵਾਸਤੇ ਵੱਖਰਾ ਨਹੀਂ ਰੱਖਣਾ ਚਾਹੀਦਾ ਸੀ?
ਹਾਂਜੀ
ਇੰਤਜ਼ਾਮ ਹੋਣਾ ਚਾਹੀਦਾ ਸੀ।
ਹਾਂਜੀ, ਬੈਠਣ ਵਾਸਤੇ ਬਸ ਹੁਣ ਕੀ ਹੈ।
ਕੀ ਹੋਣਾ ਚਾਹੀਦਾ ਸੀ? ਅੱਛਾ, ਤੇ ਫਿਰ ਹੁਣ ਕਿਵੇਂ ਦੇਖ ਰਹੇ ਹੋ ਆਜ਼ਾਦੀ ਦਾ ਦਿਹਾੜਾ ਹੈਗਾ?
ਹਾਂਜੀ, ਹਾਂ, ਦੇਖ ਰਹੇ ਸੀ।
ਅੱਛਾ, ਖੜੇ ਹੋ ਤੁਸੀਂ ਇੱਥੇ?
खड़ा कुर्सी को दी भाई जी, कोई बात नहीं, कुर्सी को दी कोई बात नहीं।
ਹੈਂ? ਅੱਛਾ, ਹਾਂ,
हाँ, इन्नू आई हूँ मैं तो दूर आई हूँ।
ਅੱਛਾ, ਹਾਂ,
फिर एक भैया मिल गया, वो मैंने चढ़ाना आया, मोटरसाइकिल पे चढ़ा के छोड़ गए अठा।
ਅੱਛਾ,
बिना गई स्कूल में, मोटा स्कूल आ बठा होया कौन बठा मैं गई सारे ये तो।
ਅੱਛਾ, ਅੱਛਾ,
फिर एक का इन्ना अपना बस अड्डा का नहीं, फिर अठा मैंने भैया मिल गया पुल नीचे, वो छोड़ गयो मैंने अठा।
ਅੱਛਾ, ਬਹੁਤ ਛੋੜ, ਹਾਂ, ਕਿੰਨਾ ਚਿਰ ਹੋ ਗਿਆ ਖੜਿਆਂ ਨੂੰ ਇੱਥੇ?
हाँ, अठा आई हूँ मैं, अठा मैंने घंटो होगी।
ਅੱਛਾ, ਫਿਰ ਕੁਰਸੀ ਦਾ ਇੰਤਜ਼ਾਮ ਹੈ ਨਹੀਂ ਇੱਥੇ ਕੋਈ?
पानी तो पी लिया मैं अठा पूछ गए, एकली हूँ मैं, माँ बेटो दो ही यहाँ दिहाड़ी करा मेरे बेटो तो, और मैं।
ਅੱਛਾ, ਠੀਕ ਹੈ, ਠੀਕ ਹੈ, ਅੱਛਾ, ਦੇਖਣ ਆਏ ਸੀਗੇ ਆਜ਼ਾਦੀ ਦਿਹਾੜਾ ਦੇਸ਼ ਦਾ ਜਿਹੜਾ ਅੱਜ, ਖੁਸ਼ੀ ਹੈ ਅੱਜ?
हाँ हाँ, खुशी है, अपने देश है, अपने आपा ने जिताया, आप जद धरती पर।
ਹਾਂ ਹਾਂ, ਧਰਤੀ ਪਰ ਹੈ, ਸਹੀ ਬਾਤ ਹੈ।
हाँ हाँ, जद दखण आई मैं तो।
हाँ, तो कुर्सी दिक्कत तो हुई है, परेशानी हुई है,
हाँ, परेशानी तो ये मैंने कुर्सी मिली कौन, फिर मैं खड़ी रही।
खड़ी रही ਇੱਥੇ।
हाँ।
ਆਜ਼ਾਦੀ ਪੰਦਰਾਂ ਅਗਸਤ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਕਿੰਨੀ ਉਮਰ ਕਿੰਨੀ ਹੋ ਗਈ ਤੁਹਾਡੀ?
ਉਨਾਸੀ ਪਲੱਸ, ਨੌਂ ਪਲੱਸ।
ਸੱਤਰ? ਅੱਛਾ, ਉਨਾਸੀ ਪਲੱਸ।
ਹਾਂਜੀ ਹਾਂਜੀ
ਅੱਛਾ, ਤਾਂ ਕਾਫੀ ਦੇਰ ਹੋ ਗਈ ਤੁਸੀਂ ਖੜੇ ਨੂੰ ਤੁਹਾਨੂੰ ਇੱਥੇ ਖੜੇ ਨੂੰ ਕਾਫੀ ਦੇਰ ਹੋ ਗਈ।
ਹਾਂਜੀ।
ਕੁਰਸੀਆਂ ਦਾ ਇੰਤਜ਼ਾਮ ਕੀ ਗੱਲ ਮਿਲੀ ਨਹੀਂ ਕਿ ਹੈ?
ਨਹੀਂ ਜੀ, ਬਸ ਠੀਕ ਹੈ ਜੀ,
ਨਹੀਂ ਮਿਲੀ ਨਹੀਂ ਕੁਰਸੀ?
ਕੋਈ ਗੱਲ ਨਹੀਂ ਜੀ। ਕੁਰਸੀ ਨੂੰ ਕੀ ਹੈ, ਅਜੇ ਪਰਮਾਤਮਾ ਦੀ ਕਿਰਪਾ ਹੈ।
ਕੁਰਸੀਆਂ ਲੱਭੀਆਂ ਸੀ ਇੱਥੇ ਕਿ ਸਾਰੀਆਂ ਭਰੀਆਂ ਪਈਆਂ ਹੈ?
ਭਰੀਆਂ ਪਈਆਂ ਜੀ, ਭਰੀਆਂ ਪਈਆਂ ਜੀ।
ਭਰੀਆਂ ਹੋਣਾ ਚਾਹੀਦਾ ਸੀ ਨਾ ਇੰਤਜ਼ਾਮ।
ਹਾਂਜੀ ਹਾਂਜੀ। ਅੱਜ ਕੱਲ੍ਹ ਕੌਣ ਜਾਣਦਾ ਹੈ ਜੀ?
ਹਾਂ ਹਾਂ
ਅੱਜ ਕੱਲ੍ਹ ਕੋਈ ਸੀਨੀਅਰ ਸਿਟੀਜ਼ਨ ਹੈ ਨਹੀਂ।
ਗਰਮੀ ਬਹੁਤ ਹੈ, ਪੱਖਿਆਂ ਦਾ ਕੋਈ ਇੰਤਜ਼ਾਮ?
ਅੱਜ ਕੱਲ੍ਹ ਅੱਜ ਕੱਲ੍ਹ ਕੋਈ ਕਿਸੇ ਨੂੰ ਜਾਣਦਾ ਜੀ, ਅੱਜ ਕੱਲ੍ਹ ਤਾਂ ਜਵਾਨ ਮੁੰਡੇ ਅੱਜ।
ਕੋਈ ਪੱਖਿਆਂ ਦਾ ਇੰਤਜ਼ਾਮ? ਗਰਮੀ ਬਹੁਤ ਹੈ।
ਹਾਂਜੀ ਹਾਂਜੀ, ਸਹੀ ਗੱਲ ਹੈ।
ਹੈ ਕੋਈ ਇੰਤਜ਼ਾਮ ਇੱਥੇ ਪੱਖਿਆਂ ਦਾ?
ਨਹੀਂ ਜੀ, ਕੋਈ ਇੰਤਜ਼ਾਮ ਨਹੀਂ।
ਹੈ? ਅੱਛਾ, ਪਰ ਉਧਰਲੇ ਪਾਸੇ ਹੈਗਾ
ਅੱਛਾ ਜੀ, ਉਧਰ ਮੈਂ ਗਿਆ ਨਹੀਂ ਜੀ।
ਜਿੱਥੇ ਅਫਸਰ ਬੈਠੇ ਆ।
ਹਾਂਜੀ, ਤੇ ਅਫਸਰਾਂ ਨੂੰ ਠੰਡ ਜ਼ਿਆਦਾ ਲੱਗ, ਗਰਮੀ ਜ਼ਿਆਦਾ ਲੱਗਦੀ ਹੈ।
ਅਫਸਰਾਂ ਨੂੰ ਉੱਥੇ ਇੰਤਜ਼ਾਮ ਹੈ।
ਗਰਮੀ ਜ਼ਿਆਦਾ, ਹਾਂਜੀ ਹਾਂਜੀ, ਗਰਮੀ ਜ਼ਿਆਦਾ ਲੱਗਦੀ।
ਹਾਂ
ਵੀ ਬੜੀ ਪੱਖੇ ਚਾਹੀਦੇ ਸੀ ਜਿਵੇਂ।
ਹਾਂ, ਪੱਖੇ ਚਾਹੀਦੇ,
ਹਾਂਜੀ ਹਾਂਜੀ, ਇਹ ਜ਼ਰੂਰ ਚਾਹੀਦਾ, ਪਰ ਕੀਤਾ ਨਹੀਂ ਇਹਨਾਂ ਨੇ।
ਬਿਲਕੁਲ ਹੈ।
ਪਰ ਉਹਨਾਂ ਅੰਦਰ ਅੰਦਰ ਕੀਤੇ ਉਹਨਾਂ ਜੋਗੇ ਜਿਹੜੇ ਵੱਡੇ ਆ ਅਫਸਰ ਨੇ, ਬਾਕੀ ਦੂਜੀ ਪਬਲਿਕ ਵਾਸਤੇ ਨਹੀਂ ਕੀਤਾ ਇਹਨਾਂ ਨੇ।
ਹਾਂ, ਉਹਨਾਂ ਜੋਗੇ, ਹਾਂ
ਹਾਂਜੀ, ਕਰਨਾ ਚਾਹੀਦਾ ਜੀ ਇਹਨਾਂ ਜ਼ਰੂਰ ਜੀ, ਕਿਉਂ ਬੱਚੇ ਗਰਮੀ 'ਚ ਬੈਠੇ ਜੀ, ਬੱਚੇ ਨੇ ਆਉਣਾ ਹੁੰਦਾ, ਵੇਖਣਾ ਹੁੰਦਾ।
ਬਿਲਕੁਲ ਹੈ। ਦੇਸ਼ ਦਾ ਤਿਉਹਾਰ ਹੈ, ਹਰੇਕ ਨੂੰ ਖੁਸ਼ੀ ਹੈ ਅੱਜ।
ਹਾਂਜੀ, ਇੱਦੇ ਹਾਂਜੀ, ਇਹ ਤਿਉਹਾਰ ਹੈ ਜੀ।
ਹਾਂ, ਖੁਸ਼ੀ ਦੇ ਵਿੱਚ ਸ਼ਰੀਕ ਹੋਣਾ ਬਣਦਾ ਵੀ ਹੈ, ਹੈ ਦੇਸ਼ ਦੇ ਨਾਗਰਿਕ ਹੈ।
ਹਾਂਜੀ, ਆਜ਼ਾਦੀ ਦਿਵਸ ਹੈ। ਹਾਂਜੀ ਹਾਂਜੀ, ਬਿਲਕੁਲ ਜ਼ਰੂਰ ਜੀ ਚਾਹੀਦੇ ਆ। ਹਾਂਜੀ ਹਾਂਜੀ, ਚਾਹੀਦਾ ਜੀ, ਤਾਂ ਚਾਹੀਦਾ ਜੀ, ਜ਼ਰੂਰ ਚਾਹੀਦਾ ਸੀ, ਇਹਨਾਂ ਨੇ ਨਹੀਂ ਕੀਤਾ ਇਹਨਾਂ ਨੇ।
ਲੇਕਿਨ ਪ੍ਰਸ਼ਾਸਨ ਨੂੰ ਚਾਹੀਦਾ ਸੀਗਾ ਕਿ ਹੂੰ
ਗਾਂਹ ਵੇਖੋ ਕਰਨਗੇ ਜੀ, ਗਾਂਹ ਤੋਂ ਬਸ ਆਖਣ ਤੇ ਚਾਹੀਦਾ ਕਰਨਾ।
ਬਿਲਕੁਲ ਹੈ, ਅੱਗੇ ਤੋਂ ਕਰਨਾ ਚਾਹੀਦਾ ਵਧੀਆ।
ਹਾਂਜੀ, ਕਰਨਾ ਚਾਹੀਦਾ ਜੀ, ਜਿਵੇਂ ਜਿਵੇਂ ਗਰਮੀ ਪੈਂਦੀ ਹੈ ਨਾ, ਕਰਨਾ ਚਾਹੀਦਾ ਜੀ।
ਹਾਂ, ਕਰਨਾ ਚਾਹੀਦਾ, ਬਸ ਉਹਨਾਂ ਵਾਸਤੇ ਹੀ ਹੈ ਅਫਸਰਾਂ।
ਬਾਕੀ ਹਾਂਜੀ, ਫਿਰ ਉਹ ਅਫਸਰਾਂ ਵਾਸਤੇ ਫਿਰ ਹੁੰਦੇ ਹੀ ਅਫਸਰ ਵੱਡੇ, ਉਹਨਾਂ ਨੂੰ ਚਾਹੀਦਾ ਚਾਹੀਦਾ ਉਹਨਾਂ ਵਾਸਤੇ ਜ਼ਰੂਰੀ ਹੈ ਅਤੇ ਪਬਲਿਕ ਵਾਸਤੇ ਵੀ ਜ਼ਰੂਰੀ ਹੈ ਜੀ, ਵਾਸਤੇ ਜ਼ਰੂਰੀ ਹੈ ਜੀ, ਕਿਉਂ ਬੱਚੇ ਨੇ, ਬੱਚਿਆਂ ਨੇ ਤਾਂ ਵੇਖਣ ਆਉਣਾ, ਉਹਨਾਂ ਵਾਸਤੇ ਹੁੰਦਾ।
ਹਾਂ, ਪਬਲਿਕ, ਪਬਲਿਕ, ਹਾਂ
ਉਹਨਾਂ ਨੇ ਬੱਚਿਆਂ ਦੇ ਪ੍ਰੋਗਰਾਮ ਕਰਨਾ, ਬੱਚੇ ਵੇਖਣ ਆਉਂਦੇ ਸਕੂਲਾਂ ਦੇ, ਅਤੇ ਫਿਰ ਗਰਮੀ ਹੁੰਦੀ ਬੜੀ, ਇਸ ਕਰਕੇ ਫਿਰ ਮੁਸ਼ਕਿਲ ਆਉਂਦੀ ਹੈ।
ਬਿਲਕੁਲ ਹੈ, ਸਹੀ ਗੱਲ,
ਪਸੀਨੇ ਵੇਖੋ ਬੱਚੇ ਭਿੱਜੇ ਫਿਰਦੇ, ਪੂੰਝਦੇ ਆ, ਰੁਮਾਲ ਨਾਲ ਪੂੰਝ ਲਈਦਾ। ਹਾਂਜੀ, ਉਹ ਲੱਗ ਜਾਂਦੇ, ਇੱਕ ਇੱਕ ਲੱਗ ਜਾਂਦੇ, ਇੰਨਾ ਹੀ ਵੱਧ ਹੁੰਦਾ ਜੀ।
ਹਾਂ ਇਹਨਾਂ ਵਾਧੂ ਹੈ।
ਹਾਂਜੀ।
ਹਾਂਜੀ, ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਅੱਜ ਪੰਦਰਾਂ ਅਗਸਤ ਦੀ ਬਹੁਤ ਬਹੁਤ ਵਧਾਈ ਹੋਵੇ।
ਲਾਉਂਦੀਆਂ ਨੇ ਸਾਡਾ ਪੰਜਾਬ ਦਾ ਪ੍ਰਸਿੱਧ ਲੋਕ ਨਾਚ ਪੇਸ਼ ਕਰਨ ਜਾ ਰਹੀਆਂ ਨੇ ਸਿੰਘ ਸਭਾ ਕੰਨਿਆ ਪਾਠਸ਼ਾਲਾ ਦੀਆਂ ਬੱਚੀਆਂ।
ਅੱਜ ਅਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ ਜਿਨ੍ਹਾਂ ਨੇ ਬੜੀ ਵੱਡੀ ਗਿਣਤੀ ਵਿੱਚ ਸ਼ਹਾਦਤ ਦਿੱਤੀ ਔਰ ਬੜੇ ਇਹੋ ਜਿਹੇ ਸ਼ਹੀਦ ਨੇ ਜਿਹੜੇ ਗੁਮਨਾਮ ਜਿਹੜੇ ਆ ਮਰ ਗਏ ਵਿਚਾਰੇ।
ਗਿੱਧਾ ਜੋ ਮੈਂ ਦੱਸ ਰਿਹਾ ਸੀ ਕਿ ਇੰਟਰਨੈਸ਼ਨਲ ਲੈਵਲ ਤੇ ਇਹ ਆਈਟਮ ਇਹਨੇ ਪ੍ਰਾਈਜ਼ ਵਿਨ ਕੀਤਾ।
ਇਹ ਸਾਨੂੰ ਆਜ਼ਾਦੀ ਜਿਹੜੀ ਮਿਲੀ ਹੈ, ਇਹ ਬੜੀ ਵੱਡੀ ਕੁਰਬਾਨੀ ਦੇ ਕੇ ਮਿਲੀ ਹੈ।
ਸੋ ਬਿਲਕੁਲ ਤਿਆਰ, ਕਿਉਂਕਿ
ਦਸ ਲੱਖ ਦੇ ਕਰੀਬ ਜਿਹੜੇ ਹੈ ਉੱਨੀ ਸੌ ਸੰਤਾਲੀ ਦੀ ਪਾਰਟੀਸ਼ਨ ਦੇ ਵਿੱਚ ਜਿਹੜੇ ਲੋਕ ਮਾਰੇ ਗਏ, ਅਸੀਂ ਅੱਜ ਉਹਨਾਂ ਸਾਰਿਆਂ ਨੂੰ ਯਾਦ ਕਰਦੇ ਹਾਂ, ਉਹਨਾਂ ਸਾਰਿਆਂ ਨੂੰ ਨਮਨ ਕਰਦੇ ਹਾਂ।
ਔਰ ਸਾਰਿਆਂ ਨੂੰ ਇੱਕ ਵਾਰੀ ਫਿਰ ਬੇਨਤੀ ਕਿ ਕਿਰਪਾ ਕਰਕੇ ਆਪਣੀ ਆਪਣੀ ਜਗ੍ਹਾ ਲੈ ਲਓ ਔਰ ਇਸ ਆਈਟਮ ਦਾ ਆਨੰਦ ਮਾਣੋ।
ਔਰ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਅਸੀਂ ਇਸ ਤਰ੍ਹਾਂ ਦਾ ਮਾਹੌਲ ਸਿਰਜੀਏ ਤਾਂ ਕਿ ਅਸੀਂ ਆਜ਼ਾਦੀ ਦਾ ਵੱਧ ਤੋਂ ਵੱਧ ਜਿਹੜਾ ਵਧੀਆ ਮਾਣ ਮਾਣ ਸਕੀਏ ਇਸ ਨੂੰ।
ਇਸ ਪ੍ਰੋਗਰਾਮ ਦੀ ਲਾਸਟ ਆਈਟਮ ਔਰ ਉਸ ਤੋਂ ਬਾਅਦ ਨੈਸ਼ਨਲ ਐਂਥਮ ਹੋਊਗਾ ਔਰ ਇੰਪੋਰਟੈਂਟ ਅਨਾਉਂਸਮੈਂਟ।
ਜਿੱਥੇ ਵੀ ਕੋਈ ਪ੍ਰੋਬਲਮ ਹੈ, ਅਸੀਂ ਉਹਨੂੰ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ ਜਿਹੜਾ ਉਹਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰੀਏ। ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਜਿਹੜੀ ਹੈ, ਉਹ ਪੂਰਾ ਪ੍ਰਯਾਸ ਕਰ ਰਹੀ ਹੈ ਕਿ ਜਿੰਨੀਆਂ ਵੀ ਦਿੱਕਤਾਂ ਲੋਕਾਂ ਨੂੰ ਆ ਰਹੀਆਂ, ਉਹ ਸਹੀ ਆਜ਼ਾਦੀ ਦਾ ਮਾਣ ਸਕਣ, ਆਜ਼ਾਦੀ ਨੂੰ ਮਾਣ ਸਕਣ, ਇਹ ਪ੍ਰਯਾਸ ਕਰ ਰਹੀ ਹੈ ਜੀ।
ਗੱਲ ਕਰ ਰਹੇ ਹਾਂ ਜੀ ਆਪਾਂ, ਮਤਲਬ ਬਜ਼ੁਰਗਾਂ ਦੀ ਬਦੌਲਤ ਆਪਾਂ ਜਿਹੜੀ ਅੱਜ ਦੇਸ਼ ਆਜ਼ਾਦ ਹੈ ਤੇ ਆਪਾਂ ਖੁੱਲੀ ਹਵਾ ਦੇ ਵਿੱਚ ਆਜ਼ਾਦ ਮੁਲਕ ਦੇ ਵਿੱਚ ਆਪਾਂ ਸਾਹ ਲੈ ਰਹੇ ਹਾਂ।
ਹਾਂਜੀ,
ਲੇਕਿਨ ਅੱਜ ਇੰਤਜ਼ਾਮ ਦੇਖਿਆ ਹੈਗਾ, ਉਹਦੇ ਵਿੱਚ ਜਿਹੜੇ ਬਜ਼ੁਰਗ ਹੈ ਜਿਨ੍ਹਾਂ ਦੀ ਬਦੌਲਤ ਆਪਾਂ ਜਿਹੜੇ ਆਜ਼ਾਦੀ ਦਾ ਮਾਣ ਰਹੇ ਹਾਂ, ਅੱਜ ਖੁਸ਼ੀ ਮਨਾ ਰਹੇ ਹਾਂ, ਉਹ ਅੱਜ ਵਿਚਾਰੇ ਖੜੇ ਖੜੇ ਰਹੇ ਹੈ, ਇੰਤਜ਼ਾਮ ਜਿਹੜੇ ਨਹੀਂ ਸੀਗੇ।
ਦੇਖੋ ਇੰਜੇ ਜਿੱਥੇ ਵੀ ਕੋਈ ਕਮੀ ਰਹੀ ਹੈ, ਅਸੀਂ ਉਹਨੂੰ ਦੇਖ ਲਾਂਗੇ, ਅੱਗੇ ਤੋਂ ਉਹ ਕਮੀ ਨਹੀਂ ਰਹਿਣ ਦਿਆਂਗੇ। ਜਿੱਥੇ ਦੇ ਜਿੱਥੇ ਤੇ ਵੀ ਕੋਈ ਪ੍ਰੋਬਲਮ ਹੈ, ਉਹ ਮੈਂ ਹੁਣੇ ਜਿਹੜੇ ਪ੍ਰਬੰਧਕ ਨੇ ਉਹਨਾਂ ਨਾਲ ਗੱਲਬਾਤ ਕਰ ਲਾਂਗਾ, ਤਾਂ ਅੱਗੇ ਤੋਂ ਜਿਹੜੀ ਹੈ ਕੋਈ ਸਮੱਸਿਆ ਨਹੀਂ ਆਏਗੀ ਇਹ ਵਾਲੀ।
ਗਰਮੀ ਬਹੁਤ ਹੈ, ਪੱਖਿਆਂ ਦਾ ਇੰਤਜ਼ਾਮ ਨਹੀਂ, ਬੱਚੇ ਵੀ ਉੱਥੇ ਬੈਠੇ ਹੈ, ਬਜ਼ੁਰਗ ਵੀ ਹੈ, ਲੇਡੀਜ਼ ਵੀ ਹੈ, ਲੱਗਦਾ ਨਹੀਂ ਕਿ ਹੋਣੇ ਚਾਹੀਦੇ ਇੰਤਜ਼ਾਮ?
ਹਾਂਜੀ, ਬਿਲਕੁਲ। ਹੂੰ ਹੂੰ
ਆਪਾਂ ਜਿਨ੍ਹਾਂ ਦੀ ਬਦੌਲਤ ਆਜ਼ਾਦੀ ਦਾ ਜਸ਼ਨ ਮਨਾ ਰਹੇ ਹਾਂ, ਉਹਨਾਂ ਨੂੰ ਅੱਜ ਆਪਾਂ ਜਿਹੜਾ ਮੇਰੇ ਖਿਆਲ ਅਣਗੌਲੇ ਕਰਤਾ।
ਨਹੀਂ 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 ਨਹੀਂ, ਬਿਲਕੁਲ ਬਿਲਕੁਲ, ਕੋਈ ਨਹੀਂ ਜੀ, ਅਸੀਂ ਪੂਰਾ ਅੱਗੇ ਤੋਂ ਜਿਹੜਾ ਜਿੰਨੇ ਵੀ ਪ੍ਰਬੰਧਕ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ, ਜਿੱਥੇ ਵੀ ਕੋਈ ਪ੍ਰੋਬਲਮ ਰਹੀ ਹੈ ਉਹ ਅਸੀਂ ਨੈਕਸਟ ਟਾਈਮ ਜਿਹੜੀ ਉਸ ਨੂੰ ਦੂਰ ਕਰਾਂਗੇ ਜੀ।
ਚਲੋ ਠੀਕ ਹੈ ਜੀ। ਆਪਾਂ ਜਿਹੜਾ ਅੱਜ ਆਪਾਂ ਸੁਤੰਤਰਤਾ ਦਿਵਸ ਮਨਾ ਰਹੇ ਹਾਂ,
ਮੈਂ ਸਭ ਤੋਂ ਪਹਿਲਾਂ ਮੁਬਾਰਕਬਾਦ ਦਿੰਦਾ ਸਾਰੇ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਤੇ ਇੱਕੋ ਹੀ ਸੰਦੇਸ਼ ਦੇਣਾ ਚਾਹਾਂਗਾ ਕਿ ਜੀ ਸਾਡਾ ਜਿਹੜਾ ਇਹ ਆਜ਼ਾਦੀ ਦਾ ਦਿਹਾੜਾ ਹੈ, ਇਹ ਸਾਡੇ ਸੁਤੰਤਰਤਾ ਸੰਗਰਾਮੀਆਂ ਦੀ, ਸ਼ਹੀਦਾਂ ਦੀਆਂ ਮਿਹਨਤ ਸਦਕਾ ਆਜ਼ਾਦ ਹੋਏ ਹਾਂ ਅਸੀਂ, ਉਹਦੀ ਸੈਲੀਬ੍ਰੇਸ਼ਨ 'ਚ ਮਨਾ ਰਹੇ ਹਾਂ ਅਸੀਂ। ਤੇ ਮੇਰੀ ਸਾਰਿਆਂ ਨੂੰ ਅਪੀਲ ਇਹੀ ਹੈ ਕਿ ਜੀ ਇਹਨੂੰ ਹੋਰ ਚੰਗਾ ਬਣਾਈਏ, ਹੋਰ ਵਧੀਆ ਬਣਾਈਏ ਤੇ ਆਪਣਾ ਪੋਜ਼ੀਟਿਵ ਕੰਟਰੀਬਿਊਟ ਕਰੀਏ ਤਾਂ ਜੋ ਅਸੀਂ ਇੱਕ ਚੰਗਾ ਸਮਾਜ ਸਿਰਜੀਏ ਜਿਹੜਾ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰ ਸਕੇ।
ਗੱਲ ਬਜ਼ੁਰਗਾਂ ਦੀ ਕਰਦੇ ਹਾਂ ਕਿ ਜਿਹੜੇ ਬਜ਼ੁਰਗ ਹੈਗੇ ਉਹਨਾਂ ਦੀ ਬਦੌਲਤ ਅੱਜ ਜੇਕਰ ਆਪਾਂ ਆਜ਼ਾਦ ਹਿੰਦੁਸਤਾਨ ਦੇ ਵਿੱਚ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ ਤਾਂ ਉਹਨਾਂ ਦੀ ਬਦੌਲਤ ਹੈ। ਤੇ ਅੱਜ ਪ੍ਰੋਗਰਾਮ ਦੇ ਵਿੱਚ ਵੇਖਿਆ ਹੈ ਕਿ ਮਤਲਬ ਜਿਹੜੇ ਬਜ਼ੁਰਗ ਸੀਗੇ ਉਹਨਾਂ ਨੂੰ ਕੁਰਸੀਆਂ ਤੱਕ ਨਹੀਂ ਮਿਲੀਆਂ, ਜਿਹੜੇ ਡਿਸੇਬਲਡ ਪਰਸਨ ਸੀਗੇ ਉਹ ਕੁਰਸੀਆਂ ਲਈ ਜਿਹੜੇ ਹੈਗੇ ਵਿਚਾਰੇ ਫਿਰਦੇ ਰਹੇ, ਕੁਰਸੀਆਂ ਮੰਗਦੇ ਰਹੇ। ਕੀ ਕਹੋਗੇ?
ਦੇਖੋ ਜੀ, ਐਵੇਂ ਦਾ ਕੋਈ ਗੱਲ ਨਹੀਂ ਹੈਗੀ ਕਿ ਕੁਰਸੀਆਂ ਦਾ ਅਰੇਂਜਮੈਂਟ ਨਹੀਂ ਸੀ। ਸਾਡੇ ਵੱਲੋਂ ਜਿੰਨਾ ਵੱਧ ਤੋਂ ਵੱਧ ਅਰੇਂਜਮੈਂਟ ਪੋਸੀਬਲ ਸੀ ਅਸੀਂ ਕੀਤਾ ਗਿਆ। ਫਿਰ ਵੀ ਕੋਈ ਹੋ ਸਕਦਾ ਕਿਸੇ ਦੋ ਚਾਰ ਇੱਕ ਦੋ ਬੰਦੇ ਨੂੰ ਨਾ ਮਿਲੀਆਂ ਹੋਣ, ਉਹਦੇ ਲਈ ਅਸੀਂ ਸ਼ਮਾ ਦੇ ਜਾਚਕ ਹਾਂ, ਬਟ ਅੱਗੇ ਨੂੰ ਵੀ ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ। Thank you.
Thank you, thank you.